ਸਾਡੇ ਘਰ ਇੰਨਾ ਸੋਹਣਾ ਜੀਅ ਦੇਣ ਵਾਸਤੇ, ਧੰਨਵਾਦ ਰੱਬਾ ਤੇਰਾ ਧੀ ਦੇਣ ਵਾਸਤੇ। ਦੇਖੋ, ਇੱਕ ਪਰਿਵਾਰ ਨੂੰ ਕਈਆਂ ਸਾਲਾਂ ਬਾਅਦ ਇੱਕ ਧੀ ਦੀ ਦਾਤ ਪ੍ਰਾਪਤ ਹੋਈ ਆ। ਤੇ ਪਿਤਾ ਤੇ ਮਾਤਾ ਦਾ ਪਿਆਰ ਦੇਖੋ, ਪਿਤਾ ਨੇ ਡਾਲਰਾਂ 'ਚ ਧੀ ਦੇ ਉੱਪਰ ਪੈਸੇ ਸਿੱਟੇ, ਡਾਲਰਾਂ ਦੇ, ਰੁਪਈਆਂ ਦੇ ਨਹੀਂ, ਡਾਲਰਾਂ ਦੇ ਪੈਸੇ ਸਿੱਟੇ ਆ। ਦੇਖੋ, ਪਿਆਰ ਆ ਇੱਕ ਧੀ ਨਾਲ ਪਿਓ ਤੇ ਮਾਂ ਦਾ ਬਹੁਤ। ਪਿਤਾ ਦਾ ਪਿਆਰ ਤਾਂ ਬਹੁਤ ਹੈ, ਧੀ ਦਾ ਪਿਆਰ ਪਿਓ ਨਾਲੋਂ ਸਭ ਤੋਂ ਵੱਧ ਹੁੰਦਾ। ਤੇ ਧੀਆਂ ਕਰਦੀਆਂ ਵੀ ਆਪਣੇ ਮਾਪਿਆਂ ਦਾ ਸਭ ਤੋਂ ਜ਼ਿਆਦਾ, ਪੁੱਤਰਾਂ ਨਾਲੋਂ ਜ਼ਿਆਦਾ ਕਰਦੀਆਂ। ਤੇ ਅੱਜ ਸਾਡੇ ਇਹ ਸਾਰੇ ਸੰਸਾਰ ਨੂੰ ਚਾਹੀਦਾ, ਦੁਨੀਆ ਨੂੰ ਚਾਹੀਦਾ ਕਿ ਆਪਣੇ ਧੀਆਂ ਨਾਲ ਇੱਦਾਂ ਹੀ ਪਿਆਰ ਕਰਨ, ਜਿਵੇਂ ਪੁੱਤਰਾਂ ਉੱਪਰ ਨੋਟ ਸੁੱਟਦੇ ਆ ਤੇ ਇੱਦਾਂ ਧੀਆਂ ਉੱਪਰ ਵੀ ਸੁੱਟਣ। ਆਹ ਤਾਂ ਪਰਿਵਾਰ ਧੰਨ ਆ, ਪਿਓ ਧੰਨ ਆ, ਜਿਹਨੇ ਡਾਲਰਾਂ ਦਾ ਮੀਂਹ ਵਰਾਇਆ ਆਪਣੀ ਧੀ ਤੇ। ਮੇਰੀ ਵੀਡੀਓ ਵਧੀਆ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।